ਬਹੁਤ ਵਧੀਆ ਲੱਗ ਰਿਹਾ। I think ਜੋ ਕ੍ਰੀਏਟ ਹੋਇਆ ਵਾ, ਬਹੁਤ ਸੋਹਣਾ ਕ੍ਰੀਏਟ ਹੋਇਆ ਵਾ। ਬੱਬੂ ਵੀਰ ਜੀ ਨੇ, ਸਾਰਿਆਂ ਨੇ ਸੈੱਟ ਤੇ ਬੜਾ ਵਧੀਆ ਮਾਹੌਲ ਬਣਾਇਆ ਸੀ। ਸੋ ਰੀਜ਼ਨ ਲੱਭਣਾ ਚਾਹੁੰਦਾ ਸੀ ਕਿ ghukkar ਕਿਉਂ ਮਾੜਾ ਬਣਿਆ
ਜੀ।
ਤੇ ਉਹਨੂੰ ਉਹਦਾ ਕੋਈ ਉਹ ਸ਼ੁਰੂ ਤੋਂ ਹੀ ਨਹੀਂ ਸੀ ਇਦਾਂ ਦਾ ਤੇ ਉਹ ਹਾਲਾਤ ਬਣੇ ਨੇ ਇਦਾਂ ਦੇ।
ਹੂੰ
ਮੈਂ ਤੇ ਪ੍ਰੈਫਰ ਮੈਂ ਜਿਹੜੀ ਮਰਜ਼ੀ ਲੈਂਗੁਏਜ, ਮੈਂ ਆਪਣੀ ਪੰਜਾਬੀ ਮਾਂ ਬੋਲੀ ਨੂੰ ਹੀ ਓਨਾ ਹੀ ਪਿਆਰ ਕਰਦਾ ਵਾਂ। ਸੋ ਮੈਨੂੰ ਵਧੀਆ ਲੱਗਦਾ ਪੰਜਾਬੀ ਬੋਲਣਾ, ਖਾਸ ਕਰਕੇ ਮਾਝੇ ਵਾਲੇ, ਆਪਣਾ ਮਾਝੇ ਵਾਲੇ।
ਮਾਝੇ ਵਾਲੇ।
ਬਸ ਬਸ ਹਾਂ। ਸਾਡੇ 'ਚ ਪੈਸ਼ਨ ਹੈਗਾ, ਉਹ ਪੈਸ਼ਨ ਤੁਹਾਨੂੰ ਦੇਖਣ ਨੂੰ ਮਿਲੂਗਾ ਸੁੱਚਾ ਸੂਰਮਾ ਦੇ ਵਿੱਚ। ਉਹ ਜਦੋਂ ਸੈੱਟ ਸ਼ੁਰੂ ਹੋਇਆ, ਜਦੋਂ ਪਹੁੰਚਿਆ ਉੱਥੇ, ਜਦੋਂ ਵੇਖਿਆ ਸਾਰਾ ਕੁਝ ਮਾਹੌਲ, ਉਹ ਤੇ ਐਂ ਸੀ ਕਿ ਜਿੱਦਾਂ ਵਾਕਈ ਹੀ ਅਸੀਂ ਉਹ ਲਾਈਫ ਜਿਉਣ ਡਏ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nirpakh Post ਤੇ ਮੈਂ ਗੁਰਪ੍ਰੀਤ ਤੁਹਾਡਾ ਸਵਾਗਤ ਕਰਦਾ। ਦੋਸਤੋ, ਸੁੱਚਾ ਸੂਰਮਾ ਜਿਹੜੀ ਪੰਜਾਬੀ ਜਗਤ ਦੇ film ਆ ਰਹੀ ਆ, ਤੁਹਾਨੂੰ ਦੱਸ ਦਈਏ film ਦੀ ਜਿਹੜੀ ਕਿ ਟ੍ਰੇਲਰ ਆ ਉਸ ਨੂੰ ਲੋਕ ਜਿਹੜਾ ਕਿ ਬਹੁਤ ਜ਼ਿਆਦਾ ਪਿਆਰ ਦੇ ਰਹੇ ਨੇ ਤੇ ਇਹਦੀ ਖਾਸ ਗੱਲ ਇਹ ਦੱਸ ਦਈਏ ਕਿ ਲੋਕ ਉਡੀਕ ਕਰ ਰਹੇ ਨੇ 20 ਸਤੰਬਰ ਕਦੋਂ ਆਵੇ ਤੇ ਅਸੀਂ ਕਦੋਂ ਸਿਨੇਮਾ ਘਰਾਂ ਦੇ ਵਿੱਚ ਜਾਈਏ। ਸਾਡੇ ਨਾਲ ਸਟਾਰ ਕਾਸਟ ਮੌਜੂਦ ਹੈ, ghukkar ਦਾ ਰੋਲ ਕਰ ਰਹੇ ਨੇ jagsingh, ਤੇ ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ, thank you.
ਠੀਕ ਠਾਕ ਹੋ ਜੀ?
ਹਾਂਜੀ, thank you, ਵਧੀਆ, ਤੁਸੀਂ ਸੁਣਾਓ?
ਬਸ ਵਧੀਆ ਵਧੀਆ, ਹੋਰ ਸੁਣਾਓ? ਅਮਰੀਕਾ ਤੋਂ ਤੁਸੀਂ ਅੱਜ punjab ਆਏ ਹੋ ਹਨਾ, ਕਿੱਦਾਂ ਦਾ ਲੱਗ ਰਿਹਾ ਪਹਿਲਾਂ ਤਾਂ?
ਬਹੁਤ ਵਧੀਆ, ਹਮੇਸ਼ਾ ਵਧੀਆ ਲੱਗਦਾ ਹੁੰਦਾ ਜਦੋਂ ਵਾਪਸ ਆਉਂਦੇ ਆ ਤੇ ਖਾਸ ਕਰਕੇ ਇੰਨੇ ਵੱਡੇ ਧਮਾਕੇ ਲਈ ਮੈਂ ਐਕਸਾਈਟਡ ਸੀ।
ਹੂੰ
ਹਾਂਜੀ ਹਾਂ,
ਬਿਲਕੁਲ। ghukkar ਦਾ ਰੋਲ ਕਰ ਰਹੇ ਹੋ ਨਾ, ਬੱਬੂ ਭਾਜੀ ਦੇ ਨਾਲ ਕੰਮ ਕਰ ਰਹੇ ਹੋ, ਪਹਿਲਾਂ ਤਾਂ ਕਿਵੇਂ ਦਾ ਲੱਗ ਰਿਹਾ ਕਿ ਬੱਬੂ ਭਾਜੀ ਨਾਲ ਕੰਮ ਕਰਕੇ?
ਬਹੁਤ ਵਧੀਆ ਲੱਗ ਰਿਹਾ। I think ਜੋ ਕ੍ਰੀਏਟ ਹੋਇਆ ਵਾ, ਬਹੁਤ ਸੋਹਣਾ ਕ੍ਰੀਏਟ ਹੋਇਆ ਵਾ ਤੇ ਬੱਬੂ ਵੀਰ ਜੀ ਨੇ, ਸਾਰਿਆਂ ਨੇ ਸੈੱਟ ਤੇ ਬੜਾ ਵਧੀਆ ਮਾਹੌਲ ਬਣਾਇਆ ਸੀ। ਸੋ ਵੱਡੇ ਭਰਾਵਾਂ ਵਾਂਗੂ ਨੇ ਸਾਡੇ ਸਾਰੇ, ਅਮਿਤੋਜ ਵੀਰ ਜੀ, ਬੱਬੂ ਵੀਰ ਜੀ, ਸਰਬਜੀਤ ਭਾਜੀ, ਤੇ ਨਹੀਂ ਬਹੁਤ ਵਧੀਆ ਜਿੱਦਾਂ ਗਿਆ ਵਾ, ਜੋ ਅਸੀਂ ਸੋਚਿਆ ਸੀ, ਜੋ ਕ੍ਰੀਏਟ ਕੀਤਾ ਸੀ, ਬਿਲਕੁਲ ਉਹੀ ਚੀਜ਼ ਸਾਹਮਣੇ ਆ ਰਹੀ ਹੈ।
ਜੇ ਮੈਂ ਗੱਲ ਕਰਾਂ, ਸੋਚਿਆ ਕੀ ਸੀ ਉਸ ਸਮੇਂ ਜਦੋਂ ਨਾ ਤੁਸੀਂ ਪਹਿਲੀ ਵਾਰ ਕੰਮ ਕੀਤਾ, ਸੋਚਿਆ ਕਿ ਦਿਮਾਗ 'ਚ ਕੀ ਆਇਆ ਸੀ ਉਸ ਸਮੇਂ ਤੁਹਾਡੇ?
ਮੈਂ ਐਕਸਾਈਟਿਡ ਸੀ ਕਿ ਜਦੋਂ ਅਸੀਂ ਹਜੇ ਤੇ ਮੇਰੇ ਹੱਥ 'ਚ ਸਕ੍ਰਿਪਟ ਹੀ ਆਈ ਸੀ ਜਦੋਂ ਤੇ ਅਮਿਤੋਜ ਵੀਰ ਜੀ ਵੱਲੋਂ ਜਦੋਂ ਉਹਨਾਂ ਨੇ ਡਿਸਕ੍ਰਾਈਬ ਕੀਤਾ, ਬੜੇ ਵੱਡੇ ਮਾਣ ਵਾਲੀ ਗੱਲ ਸੀ।
ਹੂੰ ਹੂੰ
ਪਹਿਲੀ ਗੱਲ ਤੇ ਅਮਿਤੋਜ ਵੀਰ ਜੀ ਮੇਰੇ ਤੱਕ ਪਹੁੰਚੇ ਤੇ ਉਹਨਾਂ ਨੇ ਮੈਨੂੰ ਚਾਹਿਆ ਕਿ ਮੈਂ ਕਰਾਂ ghukkar ਦਾ ਰੋਲ, ਸੋ ਬੜਾ ਮਾਣ ਵਾਲੀ ਗੱਲ ਸੀ ਮੇਰੇ ਲਈ ਤੇ ਐਕਸਾਈਟਮੈਂਟ ਮੇਰੀ ਉਦੋਂ ਹੀ ਵੱਧ ਗਈ ਸੀ ਤੇ ਨਰਵਸਨੈਸ ਬੱਬੂ ਵੀਰ ਜੀ ਨਾਲ, ਐਡੇ ਵੱਡੇ ਲਾਈਕ ਸਿੰਗਰ ਨੇ, ਐਡੇ ਵੱਡੇ ਸਟਾਰ ਕਾਸਟ ਨੇ, ਤੇ ਬਟ ਉਹ ਜਦੋਂ ਸੈੱਟ ਸ਼ੁਰੂ ਹੋਇਆ, ਜਦੋਂ ਪਹੁੰਚਿਆ ਉੱਥੇ, ਜਦੋਂ ਵੇਖਿਆ ਸਾਰਾ ਕੁਝ ਮਾਹੌਲ, ਉਹ ਤੇ ਐਂ ਸੀ ਕਿ ਜਿੱਦਾਂ ਵਾਕਈ ਹੀ ਅਸੀਂ ਉਹ ਲਾਈਫ ਜਿਉਣ ਡਏ ਆ ਉਹ ਕੈਰੈਕਟਰਸ ਦੀ, ਹੈ ਨਾ।
ਹੂੰ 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 ਬਿਲਕੁਲ। ਹੂੰ ਹੂੰ ਬਿਲਕੁਲ।
ਸੁੱਚਾ ਤੇ ਮੈਂ ਵਾਕਈ ghukkar ਹਾਂ ਤੇ ਬੱਬੂ ਵੀਰ ਜੀ ਸੁੱਚਾ ਨੇ, ਨਰਾਇਣਾ, ਸਰਬਜੀਤ ਚੀਮਾ ਵੀਰ ਜੀ, ਸਮੀਕਸ਼ਾ, ਬਲਬੀਰੋ, ਸੁਰਜਣ, ਗੁਰਪ੍ਰੀਤ ਰਟੌਲ ਜਿਹਨੇ ਡਾਇਲਾਗ ਲਿਖੇ ਨੇ ਆਪਣਾ ਵੀਰ, ਤੇ ਉਹ ਮਾਹੌਲ ਉਦਾਂ ਦਾ ਬਣਿਆ ਸੀ। ਸੋ ਹਰੇਕ ਨਾਲ ਐਂ ਜਿੱਦਾਂ ਘੁਲ ਮਿਲ ਗਏ, ਸੋ ਬੜਾ ਵਧੀਆ ਲੱਗਾ। ਹਾਂਜੀ।
ਫਰਕ ਕੀ ਸੀ ਕਿ ਤੁਸੀਂ ਅਮਰੀਕਾ ਤੋਂ ਹੈ ਨਾ punjab ਦੇ ਵਿੱਚ ਜਦੋਂ ਸੈੱਟ ਤੇ ਤੁਸੀਂ ਪਹੁੰਚ ਜਿਓ, ਫੀਲ ਕੀ ਆਈ ਸੀ ਉਸ ਸਮੇਂ ਹੈ ਨਾ, ਸਾਰਾ ਮਾਹੌਲ ਜਿਹੜਾ ਕਿ ਪੁਰਾਣਾ punjab ਦੇਖਣ ਨੂੰ ਮਿਲਿਆ ਹੈ ਨਾ, ਇਹ ਚੀਜ਼ਾਂ ਬਾਹਰ ਤਾਂ ਚਲੋ ਨਹੀਂ ਮਿਲਦੀਆਂ ਨਾ, ਉਰੇ ਵੀ ਨਹੀਂ ਹੁਣ ਤਾਂ ਮਿਲਦੀਆਂ ਚੀਜ਼ਾਂ ਦੇਖਣ ਨੂੰ।
ਇਹਨੂੰ ਜਿੱਦਾਂ ਮੈਂ ਕਈ ਵਾਰ ਇੰਗਲਿਸ਼ ਬੋਲਦਾ ਵਾਂ ਨਾ, ਤੇ ਮੇਰੇ ਕੋਲ ਕਈ ਵਾਰੀ ਵਰਡ ਨਹੀਂ ਆਉਂਦੇ ਪੰਜਾਬੀ ਦੇ, ਕਈ ਲੋਕ ਵਿਤਕਰਾ ਕਰਦੇ ਨੇ ਮੇਰੇ ਵੀਰ ਮੈਥੋਂ, ਪਰ ਅਨਡਿਸਕ੍ਰਾਈਬੇਬਲ ਕਹਿ ਲਓ ਕਿ ਇੱਕ ਮਤਲਬ ਮੈਂ ਇਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਮੇਰੀ ਪੰਜਾਬੀ ਸੁਧਰ ਲਈ ਹੌਲੀ ਹੌਲੀ ਬੋਲ ਮੈਂ ਬੜੀ ਚੰਗੀ ਲੈਂਦਾ ਵਾਂ, ਪਰ ਕਈ ਵਾਰੀ ਨਾ ਮੌਕੇ ਤੇ ਉਹ ਵੋਕੈਬਲਰੀ ਨਹੀਂ ਆਉਂਦੀ, ਪਰ ਬੋਲ ਲੈਂਦਾ ਵਾਂ ਮੈਂ। ਉਹ ਜਦੋਂ ਰਹਿੰਦੇ ਹੋ ਤੁਸੀਂ ਉੱਥੇ ਤੇ ਤੁਹਾਨੂੰ ਕਈ ਵਾਰੀ ਇੰਗਲਿਸ਼ ਦੀ ਆਦਤ ਪੈ ਜਾਂਦੀ ਹੈ ਵਿੱਚ ਵੜਨ ਦੀ। ਸੋ ਪਰ ਮੇਰੀ ਵੋਕੈਬਲਰੀ ਜਿੰਨਾ ਮੈਂ ਇੱਥੇ ਰਹਿੰਦਾ ਉਹ ਠੀਕ ਹੁੰਦੀ ਜਾਂਦੀ ਹੈ।
ਮੈਂ ਕਹਿੰਦਾ ਜੇ ਜਵਾਬ ਇੰਗਲਿਸ਼ ਹੀ ਦਿਓ ਤੁਸੀਂ, ਵਧੀਆ ਚੀਜ਼ ਹੈ ਇਸ ਚੀਜ਼।
ਹਾਂ, ਮੈਂ ਤੇ ਪ੍ਰੈਫਰ ਮੈਂ ਜਿਹੜੀ ਮਰਜ਼ੀ ਲੈਂਗੁਏਜ, ਮੈਂ ਆਪਣੀ ਪੰਜਾਬੀ ਮਾਂ ਬੋਲੀ ਨੂੰ ਹੀ ਓਨਾ ਹੀ ਪਿਆਰ ਕਰਦਾ ਵਾਂ। ਸੋ ਮੈਨੂੰ ਵਧੀਆ ਲੱਗਦਾ ਪੰਜਾਬੀ ਬੋਲਣਾ, ਖਾਸ ਕਰਕੇ ਮਾਝੇ ਵਾਲੇ, ਆਪਣਾ ਮਾਝੇ ਬਸ ਬਸ, ਹਾਂ।
ਮਾਝੇ ਵਾਲੇ। ਬਿਲਕੁਲ। ਜੇ ਮੈਂ ਤੁਹਾਡੀ ਗੱਲ ਕਰਾਂ, ਸ਼ੌਂਕ ਤੁਹਾਡੇ ਮੈਂ ਸੁਣੂਗਾ ਨਾ, ਗਾਉਣ ਦਾ ਸ਼ੌਂਕ ਤਾਂ ਤੁਹਾਡਾ ਹੈਗਾ, ਮੈਂ ਸੁਣ ਲਿਆ ਇਹ ਚੀਜ਼ਾਂ ਨਾ, ਤੇ ਇਸ ਤੋਂ ਵੱਖਰੇ ਹੋਰ ਕੀ ਕੀ ਸ਼ੌਂਕ ਨੇ ਤੁਹਾਡੇ?
ਮੈਂ ਇੱਕ ਛੋਟਾ ਜਿਹਾ ਡੇਅਰ ਡੈਵਲ ਹਾਂ, ਸੋ ਮੈਨੂੰ ਉਹੀ ਫਿਜ਼ੀਕਲ ਡਿਮਾਂਡਿੰਗ ਜਿਹਦੀਆਂ ਚੀਜ਼ਾਂ ਕਰਨ ਦਾ ਬੜਾ ਸ਼ੌਂਕ ਹੈ। ਮੋਟਰਸਾਈਕਲ ਰਾਈਡਿੰਗ, ਐਵੀਏਸ਼ਨ ਦਾ ਬੜਾ ਸ਼ੌਂਕ ਹੈ ਮੈਨੂੰ। ਸੋ ਐਵੀਏਸ਼ਨ ਹਿਸਟਰੀ ਕਹਿ ਲਓ ਤੇ ਬਾਕੀ ਟੈਕਟੀਕਲ, ਉੱਥੇ ਦੀ ਮੈਂ ਮਿਲਟਰੀ ਦੀ ਜਿਹੜੇ ਪ੍ਰੋਡਕਸ਼ਨ ਕੰਪਨੀਆਂ ਨੇ ਉਹਨਾਂ ਨਾਲ ਬੜਾ ਕੰਮ ਕਰਦਾ ਵਾਂ। ਸੋ ਮੈਨੂੰ ਉਹ ਸ਼ੌਂਕ ਹੈ ਇਹੋ ਜਿਹੀਆਂ ਚੀਜ਼ਾਂ ਦਾ, ਤੇ I think ਉਹੀ ਮੇਰਾ ਇੱਕ ਤਰ੍ਹਾਂ ਦਾ ਕਹਿ ਲਓ ਕਿ ਇਹ ਸਾਰੀਆਂ ਚੀਜ਼ਾਂ ਮੈਨੂੰ ਐਂਟਰਟੇਨਮੈਂਟ ਵਰਲਡ ਦੇ ਵਿੱਚ ਬੜੀਆਂ ਯੂਜ਼ਫੁਲ ਸਾਬਤ ਹੁੰਦੀਆਂ ਨੇ। ਸੋ ਜਿੰਨਾ ਮੇਰਾ ਐਕਸਪੀਰੀਅੰਸ ਉਹਨਾਂ ਦਾ ਰੀਅਲ ਲਾਈਫ 'ਚ ਹੁੰਦਾ, ਓਨਾ ਜਦੋਂ ਮੈਂ ਉਸ ਚੀਜ਼ ਨੂੰ ਲੈ ਕੇ ਆਵਾਂ ਪਰਦੇ ਤੇ, ਉਹ ਨੈਚੁਰਲ ਲੱਗਦੀਆਂ ਨੇ।
ਇੱਕ ਪਾਸੇ ਹਾਲੀਵੁੱਡ ਤੇ ਇੱਕ ਪਾਸੇ ਬਾਲੀਵੁੱਡ। ਹਾਲੀਵੁੱਡ 'ਚ ਵੀ ਤੁਸੀਂ ਕੰਮ ਕਰ ਚੁੱਕੇ ਹੋ, ਤੇ ਤਜਰਬਾ ਦੀ ਮੈਂ ਗੱਲ ਕਰਾਂਗਾ, ਤਜਰਬੇ ਦੀ ਅਕਸਰ ਗੱਲ ਕਰਦੇ ਆਪਾਂ, ਤਜਰਬਾ ਕਿਵੇਂ ਰਿਹਾ? ਕਿਉਂਕਿ ਪੰਜਾਬੀ ਇੰਡਸਟਰੀ ਦੇ ਵਿੱਚ ਤੁਸੀਂ ਕੰਮ ਕਰ ਰਹੇ ਹੋ, ਪਹਿਲਾਂ ਵੀ ਚਲੋ ਫਿਲਮਾਂ ਕਰ ਚੁੱਕੇ ਹੋ, ਤਜਰਬਾ ਕਿੱਦਾਂ ਦਾ ਰਿਹਾ ਫਿਰ ਇਸ 'ਤੇ?
ਪੰਜਾਬੀ film ਇੰਡਸਟਰੀ ਦਾ ਤਜਰਬਾ ਠੀਕ ਰਿਹਾ। ਆਪਾਂ ਨਵੇਂ ਆ, ਸਿੱਖ ਰਹੇ ਹਾਂ ਕਾਫੀ ਚੀਜ਼ਾਂ, ਸੋ ਹੌਲੀ ਹੌਲੀ I think ਅਸੀਂ ਉਸ ਲੈਵਲ 'ਤੇ ਜਾਵਾਂਗੇ, ਤੇ ਮੈਂ ਇਹ 'ਚ ਕੋਈ ਡਾਊਟ ਨਹੀਂ ਆ ਕਿ ਅਸੀਂ ਉਸ ਲੈਵਲ 'ਤੇ ਨਹੀਂ ਪਹੁੰਚ ਸਕਦੇ। ਸਾਡੇ 'ਚ ਪੈਸ਼ਨ ਹੈਗਾ, ਉਹ ਪੈਸ਼ਨ ਤੁਹਾਨੂੰ ਦੇਖਣ ਨੂੰ ਮਿਲੂਗਾ ਸੁੱਚਾ ਸੂਰਮਾ ਦੇ ਵਿੱਚ। ਜਦੋਂ ਮੈਂ ਆਪਣੀ ਸੁੱਚਾ ਸੂਰਮਾ ਦੀ ਗੱਲ ਕਰਾਂ ਤੇ ਜੋ ਮੈਂ ਵੇਖਿਆ ਜਦੋਂ ਸੈੱਟ 'ਤੇ ਆਇਆ ਵਾਂ, ਪੈਸ਼ਨ ਜੋ ਸਾਰਿਆਂ ਦਾ, ਪ੍ਰੋਡਕਸ਼ਨ ਟੀਮ ਤੋਂ ਲੈ ਕੇ ਅਮਿਤੋਜ ਵੀਰ ਜੀ, ਡਾਇਰੈਕਸ਼ਨ ਟੀਮ ਤੋਂ ਲੈ ਕੇ ਸਾਰੇ ਐਕਟਰਸ, ਸਾਰਿਆਂ ਦਾ ਪੈਸ਼ਨ ਬੜਾ ਸੀ, ਸਾਰਿਆਂ ਨੇ ਦਿਲ ਲਾ ਕੇ ਕੰਮ ਕੀਤਾ। ਸੋ ਬੜੀ ਵਧੀਆ ਚੀਜ਼ ਦੇਖਣ ਨੂੰ ਮਿਲੀ ਆ, ਤੇ ਉਹ ਸਾਹਮਣੇ ਵੀ ਆਉਂਦੀ ਹੈ ਜਦੋਂ ਪਰਦੇ 'ਤੇ, ਉਹ ਦਿਖਦੀ ਵੀ ਆ, ਹੈ ਨਾ। ਤੇ ਬਸ ਬਾਕੀ ਅਸੀਂ ਹਮੇਸ਼ਾ ਇੱਕ ਗਰੋ ਕਰਨਾ ਉਸ ਲੈਵਲ 'ਤੇ, ਹਮੇਸ਼ਾ ਅਸੀਂ ਸਿੱਖਣਾ ਚਾਹੁੰਦੇ ਹਾਂ ਨਵੀਆਂ ਚੀਜ਼ਾਂ, ਸੋ ਆਪਾਂ ਨੂੰ ਓਪਨ ਰਹਿਣਾ ਚਾਹੀਦਾ ਉਹਦੇ ਲਈ, ਤੇ ਅਸੀਂ ਜ਼ਰੂਰ ਉਸ ਲੈਵਲ 'ਤੇ ਪਹੁੰਚਾਂਗੇ।
ਬਿਲਕੁਲ ਬਿਲਕੁਲ। ਇੱਕ ਪਾਸੇ ਬੱਬੂ ਭਾਜੀ ਸੀਗੇ ਨਾ, ਤਾਂ ਸਟ੍ਰੇਟ ਫਾਰਵਰਡ ਨੇ ਕਾਫੀ ਨਾ ਉਹ ਚੀਜ਼ਾਂ ਨੂੰ ਲੈ ਕੇ, ਜੇ ਇਹਦੀ ਗੱਲ ਸਿੱਧੀ ਮੂੰਹ 'ਤੇ ਬੋਲਦੇ ਨੇ। ਤਾਂ ਤੁਸੀਂ ਕੰਮ ਕੀਤਾ ਸੈੱਟ 'ਤੇ ਹੈ ਨਾ, ਕਿੱਦਾਂ ਦੀ ਫੀਲਿੰਗ ਸੀਗੀ, ਕਿੱਦਾਂ ਦਾ ਸੁਭਾਅ ਸੀ, ਸਾਰਾ ਕੁਛ ਥੋੜ੍ਹਾ ਬਿਆਨ ਕਰਿਓ ਚੀਜ਼ਾਂ ਦਾ।
ਬੱਬੂ ਵੀਰ ਜੀ, ਹਾਂ, ਇਹ ਬਿਲਕੁਲ ਸਟ੍ਰੇਟ ਫਾਰਵਰਡ ਨੇ, ਬਲੰਟ ਬੋਲਦੇ ਨੇ, ਤੇ ਅਸੀਂ ਛੋਟੇ ਆ, ਜੋ ਕਹਿ ਦਿੰਦੇ ਨੇ ਸਿਰ ਮੱਥੇ ਆ, ਸਾਨੂੰ ਵੀ ਗਾਲਾਂ ਪੈ ਜਾਂਦੀਆਂ ਹੁੰਦੀਆਂ ਸੀ ਤੇ ਪਰ ਅਸੀਂ ਸਿੱਖਿਆ ਵੀ ਬੜਾ ਕੁਛ ਉਹਨਾਂ ਤੋਂ, ਹਨਾ। ਤੇ ਪਰ ਜਦੋਂ ਕਈ ਵਾਰੀ ਉਹਨਾਂ ਨੇ ਗੱਲ ਕਰਨੀ ਤੇ ਉਹ ਹਾਸਾ ਵੀ ਆ ਜਾਣਾ ਕਿ ਵੱਡੇ ਵੀਰ ਨੇ ਨਾ।
ਹੂੰ ਹੂੰ ਬਿਲਕੁਲ ਬਿਲਕੁਲ।
ਹੁਣ ਜਦੋਂ ਤੁਹਾਨੂੰ ਵੱਡਾ ਭਰਾ ਕੋਈ ਕਹਿੰਦਾ ਵਾ, ਰਾਈਟ, ਛੋਟੇ ਵੀਰ ਨੂੰ ਇੱਕ ਘਰ ਦੀਆਂ ਗੱਲਾਂ ਨੇ, ਜਦੋਂ ਵੱਡੇ ਭਰਾ ਨੇ ਐਵੇਂ ਨੋਕ ਚੋਕ ਕੱਢਣੀ ਹੈ ਛੋਟੇ ਵੀਰ ਚੋਂ, ਉਹ ਕਈ ਵਾਰੀ ਛੋਟੇ ਵੀਰ ਨੇ ਮਜ਼ਾਕ ਲੈ ਲੈਣੀ ਹੈ ਨਾ, "ਆਹ ਭਾਜੀ ਤੁਸੀਂ," ਹਨਾ, ਤੇ ਉਹ ਇੱਕ ਉਹੀ ਮਾਹੌਲ ਬਣਿਆ ਸੀ। ਸੋ ਹਾਸਾ ਮਜ਼ਾਕ ਬਹੁਤ ਚੱਲਿਆ ਬੱਬੂ ਵੀਰ ਜੀ ਨਾਲ ਤੇ ਉਹ ਤੇ ਸੈੱਟ ਤੇ ਚੁੱਪ ਕਰਨਾ ਔਖਾ ਹੋ ਜਾਂਦਾ ਹੁੰਦਾ ਹੈ।
ਉਹੀ ਤੁਹਾਡੀ ਪ੍ਰੋਫਾਈਲ ਤੇ ਫੋਟੋ ਅਸੀਂ ਕਾਫੀ ਸਾਂਝੀ ਕੀਤੀ ਹੈ, ਮੈਨੂੰ ਬੈਠੇ ਤੁਸੀਂ ਹੱਸ ਹੀ ਰਹੇ ਹੋ ਉਹਦੇ ਵਿੱਚ, ਫੋਟੋ ਦੇ ਵਿੱਚ ਨਾ ਅਮਿਤੋਜ ਭਾਜੀ ਵੀ ਸੀਗੇ, ਤੇ ਸੁਭਾਅ ਇਹਨਾਂ ਦਾ ਕਿਵੇਂ ਸੀਗਾ ਫਿਰ?
ਅਮਿਤੋਜ ਵੀਰ ਜੀ ਦਾ ਬਹੁਤ ਵਧੀਆ ਸੁਭਾਅ। ਇਹ ਤੇ ਦੋਵੇਂ ਹੀ ਮੇਰਾ ਵੱਡੇ ਵੀਰ ਨੇ ਤੇ ਬਹੁਤ ਵਧੀਆ, ਬਹੁਤ ਪਿਆਰ ਪਿਆ ਹੋਇਆ ਉਹਨਾਂ ਨਾਲ ਮੇਰਾ। ਸੋ ਇਹਨਾਂ ਨਾਲ ਨੋਕ ਝੋਕ, ਮਜ਼ਾਕ, ਗਿਲੇ ਸ਼ਿਕਵੇ ਇਹ ਚੱਲਦੇ ਰਹਿੰਦੇ ਨੇ, ਜੋ ਇੱਕ ਪਰਿਵਾਰੀ ਚੀਜ਼ਾਂ ਹੁੰਦੀਆਂ ਨੇ। ਤੁਸੀਂ ਪਰਦੇ ਤੇ ਉਹਨੂੰ ਜੋ ਮਰਜ਼ੀ ਬਣਾ ਲਓ ਜਾਂ ਮੀਡੀਆ ਦੇ ਵਿੱਚ ਜੋ ਮਰਜ਼ੀ ਬਣਾ ਲਓ, ਪਰ ਜਿਹੜਾ ਸਾਡਾ ਪਿਆਰ ਆ, I think it's ਬੜਾ ਰੀਅਲ ਆ, it's very ਬੜਾ ਚੰਗਾ ਲੱਗਦਾ ਕਿ ਮੈਂ ਇਹੋ ਜਿਹੀਆਂ ਵੱਡੀਆਂ ਹਸਤੀਆਂ ਨਾਲ ਕਹਿ ਲਓ, ਇੱਕ ਸ਼ਖਸੀਅਤ ਆ ਜਿੱਦਾਂ ਦੀ ਆ ਅਮਿਤੋਜ ਵੀਰ ਜੀ ਦੀ ਪਰਸਨੈਲਿਟੀ ਆ ਰੀਅਲ ਲਾਈਫ ਦੇ ਵਿੱਚ ਜਿੱਦਾਂ ਦੇ ਉਹ ਹੈਗੇ ਨੇ, ਹਨਾ, ਤੇ ਬੱਬੂ ਵੀਰ ਜੀ ਵੀ ਸਟ੍ਰੇਟ ਫਾਰਵਰਡ ਨੇ ਤੇ ਮੈਂ ਵੀ ਉਦਾਂ ਦਾ ਹੀ ਆ, ਤੇ ਵਧੀਆ ਲੱਗਦਾ ਇਹਨਾਂ ਨਾਲ ਘੁਲ ਮਿਲ ਕੇ।
ਬਿਲਕੁਲ।